ਤੁਹਾਨੂੰ ਵੀ ਬੇਨਤੀ ਇਹੀ ਹੈ ਵੀ ਭਾਈ ਲਾਈ ਲੱਗ ਬਣ ਕੇ ਗੁੰਮਰਾਹ ਹੋਏ ਨਾ ਚੱਲੀ ਜਾਇਆ ਕਰੋ, ਨਿਕਲਿਆ ਕਰੋ ਘਰੋਂ ਬਾਹਰ, ਪਿੰਡੋਂ ਬਾਹਰ, ਦੇਖਿਆ ਕਰੋ ਵੀ ਕਿੱਥੇ ਕੀ ਹੋਈ ਜਾਂਦਾ ਦੁਨੀਆ ਤੇ। ਹਾਂ, ਖੂਹ ਦੇ ਡੱਡੂ ਆ, ਉਹਦੇ ਲਈ ਤਾਂ ਖੂਹ 'ਚ ਹੀ ਦੁਨੀਆ।
ਹਾਂਜੀ।
ਤੇ ਜੇ ਆਪਾਂ ਖੂਹ 'ਚੋਂ ਬਾਹਰ ਨਿਕਲ ਕੇ ਆਵਾਂਗੇ ਤਾਂ ਫਿਰ ਪਤਾ ਲੱਗਦਾ ਵੀ ਯਾਰ ਦੁਨੀਆ ਤਾਂ ਹੋਰ ਵੀ ਵੱਸਦੀ ਆ ਤੇ ਬਹੁਤ ਵਧੀਆ ਵਧੀਆ ਕੰਮ ਕਰਨ ਵਾਲੇ ਬੰਦੇ ਵੀ ਸਾਡੇ ਨੇੜੇ ਤੇੜੇ ਹੀ ਮਿਲ ਜਾਂਦੇ ਆ।
ਹਾਂਜੀ।
ਹੁਣ ਆਪਾਂ ਕਿੰਨੇ ਕਿਲੋਮੀਟਰ ਆ ਗਏ? 60 ਕਿਲੋਮੀਟਰ।
60 ਕਿਲੋਮੀਟਰ।
ਤੇ 60 ਕਿਲੋਮੀਟਰ ਆ ਗਏ ਆਪਾਂ। ਆਪਾਂ ਕੌਣ ਹੈ? ਪਹਿਲੇ ਪਾਤਸ਼ਾਹ ਦੇ ਪੈਰੋਕਾਰ, ਹਨਾ, ਗੁਰੂ ਸਾਹਿਬ ਦੇ ਪੈਰੋਕਾਰ।
ਜਨੂੰਨ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਬਾਈ। ਅੱਛਾ।
ਤੇ ਉਹਨਾਂ ਨੇ ਤਾਂ ਮੈਨੂੰ ਲੱਗਦਾ 6000 ਕਿਲੋਮੀਟਰ ਕਵਰ ਕੀਤੇ ਆ ਤੇ ਉਦਾਸੀਆਂ ਕੀਤੀਆਂ ਪਹਿਲੇ ਪਾਤਸ਼ਾਹ ਨੇ।
ਹਾਂਜੀ ਹਾਂਜੀ।
ਤੇ ਜਿਹੜੇ ਪਹਿਲੇ ਪਾਤਸ਼ਾਹ ਦੇ ਸਿੱਖ ਧਰਮ ਦੇ ਪੈਰੋਕਾਰ ਆ, ਉਹਨਾਂ ਨੂੰ ਉਦਾਸੀਆਂ ਕਰਨ 'ਚ ਹਿਚਕਚਾਹਟ ਨਹੀਂ ਹੋਣੀ ਚਾਹੀਦੀ, ਝਿਜਕ ਨਹੀਂ ਹੋਣੀ ਚਾਹੀਦੀ।
ਨਹੀਂ,
ਜੇ ਕੁਝ ਸਿੱਖਣਾ ਸਿਖਾਉਣਾ ਤਾਂ ਘਰੋਂ ਬਾਹਰ ਨਿਕਲੋ। ਤੁਹਾਡੇ ਕੋਲੇ ਜੋ ਹੈਗਾ ਤੁਸੀਂ ਵੰਡੋ ਤੇ ਜੋ ਉਹਦੇ ਕੋਲੇ ਚੰਗਾ ਉਹ ਤੋਂ ਤੁਸੀਂ ਹਾਸਲ ਕਰੋ।
ਉਹ ਤੁਸੀਂ। ਹਾਂਜੀ।
ਤੇ ਮੈਂ ਲਾਸਟ ਤੇ ਇਹੀ ਕਹੂੰਗਾ, ਜੇ ਬਦਲਣਾ ਸੰਸਾਰ ਨੂੰ ਤਾਂ ਛੱਡ ਉਦਾਸੀ ਤੇ ਕਰ ਉਦਾਸੀਆਂ। ਵੀ ਆ ਘਰੇ ਬਹਿ ਕੇ ਪਰੇਸ਼ਾਨ ਜੇ ਹੋਏ ਰਹਿਣਾ ਵੀ ਕੁਛ ਨਹੀਂ ਬੱਟੀ ਦਾ ਬਣ ਜਾਣੀ ਕੁਛ ਮੇਰਾ, ਤਾਂ ਇਹ ਉਹਦਾ ਹੀ ਨਹੀਂ ਬਣਦਾ ਜਿਹੜਾ ਬਾਹਰ ਨਹੀਂ ਨਿਕਲਦਾ। ਜੇ ਕੁਝ ਬਣਾਉਣਾ ਤਾਂ ਇਹ ਜਿਹੜਾ ਉਦਾਸੀ ਫੜੀ ਹੋਈ ਹੈ ਨਾ ਮੂੰਹ ਨੇ, ਦਿਮਾਗ ਨੇ, ਦਿਲ ਨੇ, ਇਹਨੂੰ ਛੱਡੋ ਤੇ ਉਦਾਸੀਆਂ ਕਰੋ, ਸਿੱਖਣ ਸਿਖਾਉਣ ਲਈ ਬਾਹਰ ਨਿਕਲੋ।
ਹਾਂਜੀ ਹਾਂਜੀ।
ਤੇ ਅੱਜ ਇਹਨਾਂ ਨੂੰ ਜਦੋਂ 4 ਵਰੇ ਪਹਿਲਾਂ, 3 ਵਰੇ ਪਹਿਲਾਂ mulching ਵਾਲੀ ਕਣਕ ਬਾਰੇ ਮੈਂ ਦੱਸਿਆ, ਇਹਨਾਂ ਨੇ 3 ਏਕੜ ਦੂਜੇ ਪੁਰਾਣੇ ਤਰੀਕੇ ਨਾਲ ਬੀਜੀ।
ਹਾਂਜੀ।
ਉਦੋਂ ਬਾਅਦ ਇਹਨਾਂ ਦੇ ਅੰਦਰ ਜਜ਼ਬਾ ਸੀ ਸਿੱਖਣ ਸਿਖਾਉਣ ਦਾ, ਠੀਕ ਹੈ। ਤੇ ਇਹਨਾਂ ਨੇ ਉਦੋਂ ਗਾਂਹ ਜਾ ਕੇ ਆ ਇੱਥੋਂ ਤੱਕ ਲੈ ਆਂਦਾ ਇਹਨੂੰ। ਤੇ ਮੈਨੂੰ ਲੱਗਦਾ ਵੀ ਇਹ ਫਾਈਨਲ ਹੋ ਗਿਆ ਵੀ mulching ਵਾਲੀ ਕਣਕ ਇਸ ਤਰੀਕੇ ਸਭ ਤੋਂ ਬੈਸਟ ਹੈ।
ਹਾਂਜੀ। ਹਾਂਜੀ।
ਤੇ ਸਿੱਖਣ ਸਿਖਾਉਣ ਦੀ ਗੱਲ ਕਰਦਾ ਤਾਂ ਰਮਨਦੀਪ ਪਹਿਲਾਂ ਮੇਰੇ ਕੋਲੇ ਆਏ ਸੀ, ਠੀਕ ਹੈ।
ਠੀਕ ਹੈ ਜੀ।
ਫਿਰ ਲੰਬ ਵਾਲੀ ਆਪਾਂ ਬੀਜ ਵੀ ਦਿੱਤਾ ਸੀ ਇਹਨਾਂ ਨੂੰ, ਠੀਕ ਹੈ।
ਹਾਂ ਵੀ ਡੀ ਜੀ ਨੇ।
ਹੁਣ ਜੇ ਘਰੋਂ ਨਿਕਲ ਕੇ ਮੇਰੇ ਕੋਲੇ ਆਉਂਦੇ ਹੀ ਨਾ ਤੇ mulching ਵਾਲੀ ਕਣਕ ਇਹਨਾਂ ਕੋਲੇ ਆਉਣੀ ਨਹੀਂ ਸੀ।
ਹਾਂਜੀ। ਨਹੀਂ।
ਫਿਰ ਮੈਂ ਇਹਨਾਂ ਕੋਲੇ ਆਉਂਦਾ ਰਿਹਾ, ਇਹਨਾਂ ਨੇ ਜੋ ਮੈਥੋਂ ਸਿੱਖਿਆ ਉਦੋਂ ਵੱਧ ਮੈਨੂੰ ਆਹ ਸਿਖਾਤਾ।
ਹਾਂਜੀ।
ਤੇ ਹੁਣ ਇਹ ਮੈਂ ਸਾਰੀ ਦੁਨੀਆ ਨਾਲ ਸਾਂਝਾ ਕਰਦਾ ਪਿਆ।
ਹਾਂਜੀ।
ਤੇ ਇਹ ਤਾਂ ਹੀ ਆ ਵੀ ਅਸੀਂ ਬਾਈ ਘਰੇ ਰਹਿ ਕੇ ਰਾਜੀ ਨਹੀਂ।
<laughs>
ਸਾਨੂੰ ਆਏ ਆ ਵੀ ਰਾਤ ਕੱਟਣ ਨੂੰ ਘਰੇ ਮਿਲ ਜੇ ਤੇ ਦਿਨੇ ਘਰੇ ਸਾਡਾ ਕੋਈ ਕੰਮ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਸੋ ਬਾਈ ਜੀ, ਜੇ ਬਦਲਾਅ ਲਿਆਉਣਾ ਜ਼ਿੰਦਗੀ 'ਚ, ਖੇਤੀ 'ਚ, ਜ਼ਿੰਦਗੀ ਨੂੰ ਖੇਤੀ ਨੂੰ ਸੌਖਾ ਕਰਨਾ ਤੇ ਕਿਸਾਨ ਪੱਖੀ ਕਰਨਾ, ਘੱਟ ਖਰਚ ਵਾਲੀ ਕਰਨਾ, ਲਾਗਤਾਂ ਘਟਾਉਣੀਆਂ, ਤਾਂ ਘਰੋਂ ਨਿਕਲੋ, ਜਿੱਥੇ ਕੁਝ ਵਧੀਆ ਸਿੱਖਣ ਨੂੰ ਮਿਲਦਾ ਉੱਥੋਂ ਸਿੱਖੋ ਤੇ ਉਹਨੂੰ ਆਪਦੀ ਖੇਤੀ 'ਚ ਲਾਗੂ ਕਰੋ। ਤੇ ਬਲਜਿੰਦਰ ਵੀ ਤਾਂ ਨਿਕਲ ਕੇ ਆਈ ਆ ਮੇਰੇ ਨਾਲ ਅੱਜ।
ਚਲੋ।
ਸੋ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ ਆਪਣੇ ਤਜਰਬੇ ਤੋਂ ਤੇ ਇਸ ਕਣਕ ਨੂੰ ਜਿਹੜਾ ਹੈਗਾ ਸਾਰਿਆਂ ਦੇ ਸਾਹਮਣੇ ਲਿਆਉਣ ਦੇ ਵਿੱਚ ਮੇਰਾ ਸਾਥ ਦਿੱਤਾ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਰੋਕ ਦਈਏ।